ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ YouTube channel ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਹੈ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਮੇਰਾ ਨੰਬਰ ਹੈ 8427019800। ਸਤਿ ਸ਼੍ਰੀ ਅਕਾਲ ਬਾਈ ਜੀ, ਨਾਮ ਐਡਰੈਸ ਦੱਸੋ ਬਾਈ ਆਪਣਾ।
ਸਤਿ ਸ਼੍ਰੀ ਅਕਾਲ ਜੀ। ਨਾਮ ਮਨਦੀਪ ਸਿੰਘ, ਪਿੰਡ ਧੰਦੀਵਾਲ,
ਪਿੰਡ ਧੰਦੀਵਾਲ, ਜ਼ਿਲ੍ਹਾ ਪੈ ਗਿਆ, ਜ਼ਿਲ੍ਹਾ ਸੰਗਰੂਰ ਪੈ ਗਿਆ ਨਾ।
ਸੰਗਰੂਰ ਜੀ।
ਇਹ ਆਪਣਾ ਕੱਟੂ ਵਾਲੀਆਂ ਦੇ ਆਸ-ਪਾਸ ਹੈਗਾ, ਕੁੰਬੜਾ ਕੋਲੇ ਹੈਗਾ ਨਾ।
ਹਾਂ, ਕੁੰਬੜਾ ਦੇ ਨਾਲ ਆ ਗਏ।
ਮੋਬਾਈਲ ਨੰਬਰ ਜੀ ਆਪਣਾ?
94652 69103।
94652 69103।
69103। ਤਿੰਨ ਜੀ।
ਜਿਹੜੇ ਆਪਾਂ ਮੱਝ ਦੇਖੀ ਜਾਂਦੇ ਅੱਜ ਸੇਲ ਕਰੀ ਹੈ, ਕਿਹੜਾ ਸੂਆ ਸੂੰਦੀ ਹੈ ਜੀ?
ਇਹ ਤੀਜਾ ਸੂਆ ਜੀ।
ਤੀਜਾ ਸੂਆ। ਆਪਣੀ ਘਰ ਦੀ ਹੈ ਜਾਂ ਲੈਂਦੀ ਸੀਗੀ?
ਇਹ ਘਰ ਦੀ ਹੈ ਜੀ।
ਠੀਕ ਹੈ, ਦੋ ਸੂਏ ਦੁੱਧ ਘਰ ਪੀ ਲਿਆ ਇਹਦਾ ਆਪਾਂ।
ਹਾਂ ਜੀ, ਦੋ।
ਦੂਜੇ ਸੂਏ ਦੁੱਧ ਆਪਾਂ ਇਹਦਾ ਕਿੰਨਾ ਚੋਲਿਆ ਜੀ?
ਮੰਨ ਕੇ 14 ਲੀਟਰ ਦੁੱਧ ਕੱਢਦੀ ਸੀ।
7 ਲੀਟਰ ਪਰ ਟਾਈਮ ਦਾ ਦਿੰਦੀ ਸੀ।
ਹਾਂਜੀ।
ਠੀਕ ਹੈ, ਅੱਜ ਦਿਨ ਕਿੰਨੇ ਰਹਿ ਗਏ ਸੂਣ ਦੇ ਇਹਦੇ?
ਤਿੰਨ ਜੀ ਬੰਦ ਪੂਰੇ ਨੇ।
ਲਗਭਗ ਇੱਕ ਅੱਧਾ ਦਿਨ ਕੱਢ ਜੂਗੀ ਅਜੇ।
ਹਾਂ ਜੀ, ਕੱਢ ਜੂ, ਦੋ ਤਾਂ ਕੱਢ ਜੂ।
ਟੀਕਾ ਕਿਹੜਾ ਭਰਿਆ ਪਿਆ ਕਦੇ?
ਇਹ ਲక్ష్ਮੀ ਦੇ ਜੀ।
ਸਰ ਲਾਸਟ ਨਾਲ ਟੀਕਾ ਭਰਿਆ ਵਾ, ਇਹ ਨਹੀਂ ਯਾਦ ਵੀ ਕਿਹੜਾ ਲੱਗਿਆ ਵਾ।
ਹਾਂਜੀ, ਐਂ ਨਹੀਂ ਲੱਗਿਆ।
ਠੀਕ ਹੈ, ਤੇ ਵਧੀਆ ਲੰਬਾ ਟਾਈਮ ਦੁੱਧ ਪਿਆ ਜਾਂਦੀ ਹੈ?
ਹਾਂਜੀ।
ਵਧੀਆ ਲੰਬਾ ਟਾਈਮ ਦੁੱਧ ਪਿਆ ਤਾ ਸੀ ਨੇ।
ਹਾਂਜੀ, ਸਾਢੇ ਢਾਈ ਕੁ ਮਹੀਨੇ ਪਹਿਲਾਂ।
ਠੀਕ ਹੈ, ਚੋਣ ਚ ਬਾ ਧਾਰਾਂ ਧੂਰਾਂ ਦੀ?
ਮੈਂ ਤੋਂ ਪੌਂਡੇ ਵਰਗੀ ਧਾਰ ਹੈ।
ਠੀਕ ਹੈ, ਤੇ ਮੁੱਲ ਇਹਦਾ ਕੀ ਰੱਖਿਆ ਆਪਾਂ?
ਮੁੱਲ ਕੰਪਿਊਟਰ ਇਹ ਮੁੱਲ ਦਾ ਕਿੰਨੇ ਬਾਈ? 135 ਹੈ ਜੀ।
1.35, ਮਾਨਤਾਨ ਹੋ ਜਾਊਗਾ?
ਕਰ ਦਾਂਗੇ ਜੀ ਮਾੜਾ ਮੋਟਾ।
ਠੀਕ ਹੈ, ਤੋਰਿਓ ਮਾੜੇ ਬਾਹਰ ਨੂੰ ਇਹਨੂੰ। ਸੋ ਵੀਰੋ 1,35,000 ਦੇ ਵਿੱਚੋਂ ਮਾਨਤਾਨ ਮੌਕੇ ਤੇ ਹੋ ਜਾਊਗਾ। ਤੇ ਮੈਂ ਕਹਦੀ ਹਾਥੀ ਦਾ ਬੱਚਾ ਹੀ ਆ, ਤੇ ਲਗਭਗ ਇਹਦੀ ਜੈਡ ਬਲੈਕ ਹੀ ਆ, ਤੇ ਪਲੀ ਪੁਲੀ ਵੀ ਬਹੁਤ ਜ਼ਿਆਦਾ ਆ, ਤੇ ਪਲਾਈਆਂ ਪਲੂਈਆਂ ਲੇਵੇ 'ਚ ਬਹੁਤ ਪਈਆਂ, ਤੇ ਸਿੰਗ ਮੂੰਹ ਮੱਥਾ ਦੇਖੋ, ਤੇ ਪਤਲੀ ਚਮੜੀ ਦੇ ਵਿੱਚ ਆ, ਪੂਰੀ ਸੋਹਣੀ ਮੈਂਹ ਜਿਹਨੂੰ ਕਹਿੰਦੇ ਪੰਜਾਬੀ 'ਚ ਮੰਜਾ ਰਹਿੰਦਾ, ਉਹ ਮੱਝ ਆ ਗਈ। ਤੀਜਾ ਸੂਆ ਚੋਂਦੀ ਵੀ ਆ। ਕੱਦ ਕਾਠ ਤੇ ਵਜਨ ਵਜੂਦ ਮੈਂਹ 'ਚ ਬਹੁਤ ਆ। 1,35,000 ਦੇਣ ਲੈਣ ਜਿਹੜਾ ਭਾਗ ਆ, ਮਾੜਾ ਮੋਟਾ ਮਾਨਤਾਨ ਮੌਕੇ ਤੇ ਹੋ ਜਾਊਗਾ, ਜ਼ਿਆਦਾ ਫਰਕ ਕੋਈ ਨਹੀਂ ਜ਼ਿਆਦਾ ਪੈਣਾ ਐਡਾ। ਮੋੜ ਲਿਓ ਬਾਈ। ਤੇ ਪਤਲੀ ਚਮੜੀ 'ਚ ਹੈਗੀ ਜਮਾਂ ਹਨਾ?
ਹਾਂਜੀ, ਪਤਲੀ ਜੀ।
ਤੇ ਕੋਈ ਇਹ ਨਹੀਂ ਗੱਲ ਵੀ ਚਾਰ ਪੈ ਕੇ ਦੁੱਪ ਹੋਈ ਵੀ ਆ ਇਹ, ਤੇ ਪਤਲੀ ਚਮੜੀ, ਨਾੜਾਂ ਨੂੜਾਂ ਮੈਂਹ ਦੇ ਪਿੰਡੇ ਦਿਖਾਈ ਦੇ ਜਾਂਦੀਆਂ। 14 ਲੀਟਰ ਦੁੱਧ ਦੂਜੇ ਸੂਏ, ਇਹਦਾ ਹਵਾਨਾ ਦੇਖ ਕੇ ਤੇ ਗੱਲ ਸੂਟ ਕਰਦੇ, ਕੋਈ ਨਹੀਂ ਗੱਲ ਵੀ ਮੈਂਹ ਵਜਨ ਵਾਲੀ ਆ ਤਾਂ ਕਹਿ ਦਈਏ ਅਸੀਂ 18 ਚ ਹੋਇਆ ਸੀ, 20 ਚ ਹੋਇਆ ਸੀ, ਉਹ ਵੀ ਵੀਰ ਨੇ ਕੋਈ ਫਾਲਤੂ ਜਿਹੀਆਂ ਗੱਲਾਂ ਨਹੀਂ ਕਰੀਆਂ। ਤੇ ਲਵੇਰੇ ਦਾ ਕਹਿੰਦੇ ਚੋਏ ਦੇ ਹਾਲੀ ਦਾ ਬਾਹੇ ਤੋਂ ਚੋ ਕੇ ਦੇਖੀ ਵੇ ਬਾਈਆਂ ਦੀ, 14 ਕਿੱਲੋ ਦੁੱਧ ਗੱਲ ਸੂਟ ਕਰਦੀ ਨਾਲ ਵੀ 14 ਕਿੱਲੋ ਹਕੀਕਤ ਦਿੱਤਾ ਹੋਊਗਾ ਜਮਾਂ ਵੀ ਸਾਈਕਲ ਨੂੰ ਬੁਲਟ ਕਹੀ ਜਾਈਏ ਕੋਈ ਫਾਇਦਾ ਨਹੀਂ। ਤੇ ਪੂਛ ਵਗੈਰਾ ਪਤਲੀ ਆ ਬਿਲਕੁਲ, ਨਾੜਾਂ ਨੂੜਾਂ ਮੈਂਹ ਤੇ ਚੰਗੀਆਂ ਦਿਖਾਈ ਦੇਈ ਜਾਂਦੀਆਂ, ਤੇ ਸਿੰਗ ਮੂੰਹ ਮੱਥਾ ਦੇਖੋ, ਤੇ ਕੱਦ ਬੈੱਡ ਵੀ ਮੈਂਹ ਦਾ ਬਹੁਤ ਜ਼ਿਆਦਾ ਆ। ਸੋ ਵੀਰੋ ਕੱਦ ਕਾਠ ਦਾ ਅੰਦਾਜ਼ਾ ਲਾ ਸਕਦੇ ਹੋ, ਫੁੱਲ ਵੱਡੇ ਕੱਦ ਕਾਠ ਦੇ ਵਿੱਚ ਆ। ਤੇ ਨੰਬਰ ਬੋਲ ਦਿਓ ਦੁਬਾਰੇ ਆਪਣਾ।
9456 ਜੀ 69103।
1.35 ਜੋ ਮਾੜਾ ਮੋਟਾ ਮਾਨਤਾਨ ਹੋ ਜਾਊਗਾ?
ਕਰ ਦਾਂਗੇ ਜੀ ਮਾੜਾ ਮੋਟਾ ਤਾਂ ਕਰ ਦਾਂਗੇ।
ਠੀਕ ਆ, ਪਿੰਡ ਧੰਦੀਵਾਲ, ਜ਼ਿਲ੍ਹਾ ਸੰਗਰੂਰ। ਵੀਡੀਓ ਦੇਖਣ ਲਈ ਸਭ ਦਾ।